ਕਿ ਹਾਥੀ ਦੀ ਉਦਾਹਰਨ ਹੰਕਾਰ ਵਜੋਂ ਦਿੱਤੀ ਗਈ, ਕੀੜੀ ਦੀ ਉਦਾਹਰਨ ਨਿਮਰਤਾ ਵਜੋਂ ਦਿੱਤੀ ਗਈ ਹੈ। ਇਸੇ ਤਰ੍ਹਾਂ ਗੁਰਬਾਣੀ ਵਿੱਚ ਇੱਕ ਰੰਗ ਹੈ ਜਿਹਨੂੰ ਕੁਸੰਬਾ ਕਿਹਾ ਹੈ, ਇੱਕ ਰੰਗ ਹੈ ਮਜੀਠ। ਹੁਣ ਇਹ ਚੀਜ਼ਾਂ ਤਾਂ ਦੋਨੋਂ ਬਾਹਰ ਦੀਆਂ ਨੇ ਨਾ, ਕੁਸੰਬੜਾ ਵੀ ਬਾਹਰ ਹੈ ਤੇ ਮਜੀਠ ਵੀ ਬਾਹਰ ਹੈ, ਪਰ ਦੋਨਾਂ ਦੀ ਤਸੀਰ ਵਿੱਚ ਬੜਾ, ਸੁਭਾਅ ਵਿੱਚ ਕਹਿ ਲਓ ਜਾਂ ਦੋਨਾਂ ਦੇ ਗੁਣਾਂ ਵਿੱਚ ਬੜਾ ਫਰਕ ਹੈ। ਹੁਣ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਬਾਬਾ ਫਰੀਦ ਸਾਹਿਬ ਦਾ ਬਚਨ ਪੜ੍ਹੋ। ਬਾਬਾ ਫਰੀਦ ਸਾਹਿਬ ਜੀ ਬਚਨ ਕਰਦੇ ਨੇ, ਹੱਥ ਨਾ ਲਾਏ ਕੁਸੰਬੜੈ ਜਲ ਜਾਸੀ ਢੋਲਾ। ਜਿਹੜਾ ਸ਼ਬਦ ਹੈ, ਬੇੜਾ ਬੰਧ ਨ ਸਕਿਓ ਬੰਧਨ ਕੀ ਵੇਲਾ, ਭਰ ਸਰਵਰ ਜਬ ਉਛਲੈ ਤਬ ਤਰਨ ਦੁਹੇਲਾ, ਹੱਥ ਨਾ ਲਾਏ ਕੁਸੰਬੜੈ ਜਲ ਜਾਸੀ ਢੋਲਾ। ਪਰ ਦੂਜੇ ਪਾਸੇ ਸਾਹਿਬ ਕਹਿੰਦੇ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ, ਸਦ ਰੰਗ ਢੋਲਾ। ਉੱਥੇ ਮਜੀਠੜਾ ਤੇ ਕੁਸੰਬੜਾ ਸ਼ਬਦ ਵਰਤਿਆ ਹੈ, ਕਿਉਂਕਿ ਕੁਸੰਬੇ ਦਾ ਫੁੱਲ ਬਾਹਰੋਂ ਦਿਸਦਾ ਹੈ, ਇਹ ਬਾਹਰ ਆਪਣੀ ਸਿਰੀ ਕੱਢ ਕੇ ਖਲੋਂਦਾ ਹੈ, ਖਿੜਦਾ ਹੈ, ਪਰ ਮਜੀਠ ਜਿਹੜਾ ਉਹ ਕੁਸੰਬੇ ਦੀ ਤਰ੍ਹਾਂ ਬਾਹਰ ਵਿਖਾਵਾ ਨਹੀਂ ਕਰਦਾ। ਮਜੀਠ ਦੀਆਂ ਜਿਹੜੀਆਂ ਨੇ ਜੜ੍ਹਾਂ ਹੁੰਦੀਆਂ ਨੇ, ਜਿਵੇਂ ਆਪਾਂ ਕਹਿ ਲਓ ਮੂੰਗਫਲੀ ਹੈ ਜਾਂ ਜਿਹੜੇ ਕੰਦ ਮੂਲ ਨੇ ਜਿਹੜੇ ਧਰਤੀ ਮਿੱਟੀ ਵਿੱਚ ਪਲਦੇ ਆ, ਮਜੀਠ ਦੀਆਂ ਤੰਦਾਂ ਹੁੰਦੀਆਂ ਨੇ, ਗੱਠੀਆਂ ਹੁੰਦੀਆਂ ਨੇ, ਇਹ ਬਾਹਰ ਬਿਲਕੁਲ ਵਿਖਾਵਾ ਨਹੀਂ ਕਰ ਰਿਹਾ ਇੰਨਾ। ਪਰ ਜਦੋਂ ਮਜੀਠ ਨੂੰ ਬਾਹਰ ਕੱਢ ਕੇ ਸਾਫ਼ ਕਰਕੇ ਕੁੱਟਿਆ ਜਾਂਦਾ ਹੈ, ਪਾਣੀ 'ਚ ਉਬਾਲਿਆ ਜਾਂਦਾ ਹੈ, ਇੰਨੀ ਸਾਧਨਾ ਤੋਂ ਬਾਅਦ ਫਿਰ ਇੰਨਾ ਕੁ ਪੱਕਾ ਹੋ ਜਾਂਦਾ ਹੈ, ਜਿਸ ਉੱਤੇ ਮਜੀਠ ਦਾ ਰੰਗ ਚੜ੍ਹ ਜਾਏ, ਕੱਪੜੇ ਦੀਆਂ ਤੰਦਾਂ ਤਾਂ ਪਾਟ ਜਾਂਦੀਆਂ ਨੇ ਪਰ ਰੰਗ ਕਦੀ ਉਤਰਦਾ ਨਹੀਂ ਹੁੰਦਾ। ਭਾਈ ਸਾਹਿਬ ਨੇ, ਗੁਰਦਾਸ ਸਾਹਿਬ ਕਹਿੰਦੇ, ਮਜੀਠ ਨਿਮਰਤਾ ਵਿੱਚ ਹੈ, ਕੁਸੰਬਾ ਬਾਹਰੋਂ ਵਿਖਾਵਾ ਕਰਦਾ ਹੈ। ਕੁਸੰਬੜੇ ਦੇ ਰੰਗ ਉੱਤੇ ਪਾਣੀ ਦੇ, ਠੰਡੇ ਪਾਣੀ ਦੇ ਛੱਟੇ ਮਾਰੋ, ਉਹ ਉਤਰ ਜਾਂਦਾ ਹੈ, ਤੇ ਮਜੀਠੀ ਕੱਪੜੇ ਨੂੰ ਭਾਵੇਂ ਉਬਾਲ ਵੀ ਦੇਵੋ, ਚੇਤੇ ਰੱਖੋ, ਰੰਗ ਫਿਰ ਵੀ ਨਹੀਂ ਉਤਰਦਾ ਹੁੰਦਾ। ਇਹਨੂੰ ਸਤਿਗੁਰਾਂ ਨੇ ਸਾਨੂੰ ਸੁਮੱਤ ਦਿੱਤੀ ਕਿ ਆ ਬਾਹਰ ਮੁਖੀ ਜਿਹੜਾ ਸ਼ੋਸ਼ਾ ਸੰਸਾਰ ਕਰਦਾ ਹੈ, ਪਦਾਰਥਾਂ ਦਾ, ਪੈਸੇ ਦਾ, ਅੰਦਰ ਦੀ ਹਉਮੈ ਚ ਪਰਵਿਰਤ ਹੋਇਆ ਜਿੰਨਾ ਵਿਖਾਵਾ ਬਾਹਰ ਕਰ ਰਿਹਾ ਹੈ, ਇਹ ਕੁਸੰਬੜੇ ਦਾ ਰੰਗ ਹੈ, ਇਹਦੇ ਉਤਰਦਿਆਂ ਦੇਰੀ ਨਹੀਂ ਲੱਗਣੀ। ਪਿਆਰਿਆ ਯਾਦ ਰੱਖੀਂ, ਨਾਮ ਦਾ ਉਹ ਰੰਗ ਹੈ, ਸੱਚਮੁੱਚ ਇੱਥੇ ਪੁਰਜਾ ਪੁਰਜਾ ਕੱਟ ਮਰੇ ਨੇ, ਪਰ ਗੁਰੂ ਕੇ ਸਿੱਖਾਂ ਦੇ ਅੰਦਰ ਦੇ ਰੰਗ ਨੂੰ ਆ ਦਸ ਲੱਖ ਦਾ ਮੁਲਖਈਆ ਵੀ ਖੋਹ ਨਹੀਂ ਸਕਿਆ।